GYM ਦੇ ਵਿੱਚ ਮੁੰਡੇ ਨੂੰ ਐਕਸਰਸਾਈਜ਼ ਕਰਦਿਆਂ ਹੋਇਆ ਹਾਰਟ ਅਟੈਕ ਆਇਆ ਹੈ। ਦਿਲ ਦਾ ਦੌਰਾ ਪੈਣ ਦੇ ਨਾਲ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੀਸੀਟੀਵੀ ਵੀਡੀਓ ਦੇ ਵਿੱਚ ਪੂਰੇ ਦਾ ਪੂਰਾ ਮੰਜ਼ਰ ਜਿਹੜਾ ਆ ਉਹ ਕੈਦ ਹੋ ਚੁੱਕਿਆ ਹੈ, ਜਦੋਂ ਅ, ਨੌਜਵਾਨ ਐਕਸਰਸਾਈਜ਼ ਕਰ ਰਿਹਾ ਸੀਗਾ, ਆਪਣੀ GYM ਦੀ ਰੂਟੀਨ ਦੇ ਹਿਸਾਬ ਦੇ ਨਾਲ ਆਪਣੇ ਜਿਹੜੇ ਉਹਦੇ ਸੈੱਟ ਬਣਦੇ ਆ ਐਕਸਰਸਾਈਜ਼ ਦੇ, ਉਹ ਲਗਾ ਰਿਹਾ ਸੀ, ਪਰ ਅ, ਉੱਥੇ ਹੀ ਮੌਕੇ ਤੇ ਉਸ ਨੂੰ ਹਾਰਟ ਅਟੈਕ ਆ ਜਾਂਦਾ ਹੈ, ਦਿਲ ਦਾ ਦੌਰਾ ਪੈਂਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਉਹ ਹੌਲੀ ਹੌਲੀ ਡਿੱਗਣਾ ਸ਼ੁਰੂ ਹੁੰਦਾ ਹੈ। ਕਿਉਂਕਿ ਤੁਸੀਂ ਦੇਖ ਸਕਦੇ ਹੋ, ਜਦੋਂ ਵੀ ਕਿਸੇ ਨੂੰ ਹਾਰਟ ਅਟੈਕ ਆਉਂਦਾ ਹੈ, ਅਜਿਹੀਆਂ ਬਹੁਤ ਸਾਰੀਆਂ ਸੀਸੀਟੀਵੀ ਸਾਹਮਣੇ ਆਉਂਦੀਆਂ ਨੇ, ਵੀਡੀਓ ਸਾਹਮਣੇ ਆਉਂਦੀਆਂ ਨੇ, ਹੌਲੀ ਹੌਲੀ ਅ, ਬੰਦਾ ਡਿੱਗਣਾ ਸ਼ੁਰੂ ਹੁੰਦਾ ਹੈ। ਤਾਂ ਇਸੇ ਤਰੀਕੇ ਦੇ ਨਾਲ ਇਹ ਨੌਜਵਾਨ ਬੈਂਚ ਤੇ ਬੈਠਾ ਆਪਣੀ ਐਕਸਰਸਾਈਜ਼ ਲਾ ਰਿਹਾ ਸੀਗਾ, ਤਾਂ ਅਚਾਨਕ ਇਸ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਦੀ ਤਬੀਅਤ ਠੀਕ ਨਹੀਂ ਹੈ ਜਾਂ ਉਸ ਨੂੰ ਹਾਰਟ ਦੇ ਵਿੱਚ ਪੇਨ ਹੋ ਰਹੀ ਹੈ ਜਾਂ ਕੋਈ ਦਿੱਕਤ ਹੋ ਰਹੀ ਹੈ। ਤਾਂ ਉਹ ਲਗਾਤਾਰ ਵੱਧਦੀ ਗਈ, ਤਾਂ ਹੌਲੀ ਹੌਲੀ ਉਸਨੇ ਸਿਰ ਜਿਹੜਾ ਸੁੱਟਣਾ ਅ, ਜ਼ਮੀਨ ਵੱਲ ਨੂੰ ਉਹ ਸ਼ੁਰੂ ਕਰ ਦਿੱਤਾ ਹੈ। ਸੀਸੀਟੀਵੀ ਤਸਵੀਰਾਂ ਸਕਰੀਨ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਬਕਾਇਦਾ ਐਰੋ ਦੇ ਨਾਲ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਹੌਲੀ ਹੌਲੀ ਸਿਰ ਸੁੱਟਣਾ ਸ਼ੁਰੂ ਕੀਤਾ ਤਾਂ ਯਕਦਮ ਹੀ ਉਹ ਫਿਰ ਜ਼ਮੀਨ ਦੇ ਉੱਪਰ ਡਿੱਗ ਪੈਂਦਾ ਹੈ। ਤਾਂ ਬਾਕੀ ਜਿੰਨੇ ਵੀ ਅ, ਆਸ-ਪਾਸ ਹੋਰ ਵੀ ਕੋਈ ਨੌਜਵਾਨ ਹੁੰਦਾ ਹੈ, ਹੋਰ ਵੀ ਜਿਹੜੇ GYM ਲਾ ਰਹੇ ਸਾਥੀ ਸੀ, ਉਹਨਾਂ ਦੇ ਵੱਲੋਂ ਤੁਰੰਤ ਮੌਕੇ ਤੇ ਭੱਜ ਕੇ ਤੇ ਉਸ ਨੂੰ ਚੈੱਕ ਕੀਤਾ ਜਾਂਦਾ ਹੈ ਕਿ ਆਖਿਰਕਾਰ ਹੋਇਆ ਕੀ ਹੈ। ਤਾਂ ਬਹੁਤ ਸਾਰੇ ਪਹਿਲਾਂ ਵੀ ਅਜਿਹੇ ਇਨਸੀਡੈਂਟ ਦੇਖਣ ਨੂੰ ਮਿਲਿਆ ਹੈ ਕਿ GYM ਦੇ ਵਿੱਚ GYM ਲਾ ਰਹੇ ਅ, ਮੁੰਡਿਆਂ ਨੂੰ, ਨੌਜਵਾਨਾਂ ਨੂੰ, ਬਾਡੀ ਬਿਲਡਰਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ, ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿਸੇ ਵੇਲੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਅ, ਗਲਤ ਅ, ਜਿਹੜੀ ਡਾਈਟ ਹੈ, ਉਹ ਡਾਈਟ ਲੈਣ ਦੇ ਨਾਲ ਅਜਿਹੀ ਅ, ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਹੁਣ ਅਜਿਹੇ ਸਟੇਰੋਇਡ ਆ ਆ- ਆ ਜਾਂਦੇ ਨੇ, ਅ, ਅਜਿਹੇ ਪਾਊਡਰ ਹੈ ਨਾਲ ਉਹ ਆ ਜਾਂਦੇ ਨੇ, ਜਿਨ੍ਹਾਂ ਨੂੰ ਖਾਣ ਦੇ ਨਾਲ ਅ, ਜਿਹੜੀ ਹੈ ਇਸ ਤਰੀਕੇ ਦੀ ਹਾਰਟ ਦੇ ਫੇਲੀਅਰ ਦਾ ਡਰ ਰਹਿੰਦਾ ਹੈ, ਹਾਰਟ ਫੇਲੀਅਰ ਦੀ ਡਿਸੀਜ਼ ਦਾ ਡਰ ਰਹਿੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਅ, ਲੋਕ ਇਹ ਰਿਕਮੈਂਡ ਵੀ ਕਰਦੇ ਆ ਕਿ ਸਹੀ ਡਾਈਟ ਜਿਹੜੀ ਉਹ ਚੂਜ਼ ਕੀਤੀ ਜਾਵੇ। ਜਦੋਂ ਤੁਸੀਂ GYM ਲਾਉਂਦੇ ਹੋ ਜਾਂ ਬਾਡੀ ਬਿਲਡਰ ਹੋ, ਤਾਂ ਤੁਹਾਨੂੰ ਇੱਕ ਸਹੀ ਡਾਈਟ ਲੈਣੀ ਬਹੁਤ ਜ਼ਰੂਰੀ ਹੈ। ਖਾਸ ਤੌਰ ਤੇ ਤੁਹਾਨੂੰ ਜਿਹੜੇ ਕੁਦਰਤੀ ਤੱਤ ਹੈ ਉਹ ਡਾਈਟ ਦੇ ਵਿੱਚ ਲੈਣੇ ਚਾਹੀਦੇ ਆ, ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਜਿਹੜੇ ਨੈਚੁਰਲ ਨਿਊਟ੍ਰੀਐਂਟਸ ਨੇ ਉਹ ਲੈਣੇ ਚਾਹੀਦੇ ਆ, ਨਾ ਕਿ ਤੁਹਾਨੂੰ ਆਰਟੀਫੀਸ਼ੀਅਲ ਜਿਨ੍ਹਾਂ ਦੇ ਵਿੱਚ ਪਾਊਡਰ ਪਿਆ ਹੋਇਆ ਹੈ, ਕ੍ਰਟਾਈਨ ਕ੍ਰਟਨਾਈਨ ਪਈ ਹੋਈ ਹੈ ਜਾਂ ਹੋਰ ਕਈ ਚੀਜ਼ਾਂ ਅ, ਜਿਵੇਂ ਕਿ ਪ੍ਰੋਟੀਨ ਦੇ ਡੱਬੇ ਹੋ ਜਾਂਦੇ ਨੇ ਖਾਸ ਤੌਰ ਤੇ। ਤਾਂ ਇਹ ਨੌਜਵਾਨ GYM ਲਾ ਰਿਹਾ ਸੀ, ਵਾਰਾਣਸੀ ਦੀ ਇਹ ਤਸਵੀਰ ਹੈ। GYM ਦੇ ਵਿੱਚ ਨੌਜਵਾਨ ਦੇ ਨਾਲ ਭਾਣਾ ਜਿਹੜਾ ਆ ਉਹ ਵਾਪਰ ਜਾਂਦਾ ਹੈ। ਕਦੀ ਸੋਚਿਆ ਵੀ ਨਹੀਂ ਹੋਣਾ ਕਿ ਐਕਸਰਸਾਈਜ਼ ਕਰਦਿਆਂ, GYM ਲਾਉਂਦਿਆਂ ਹੋਇਆਂ ਅ, ਉਸ ਦੇ ਨਾਲ ਅਜਿਹੀ ਵਾਰਦਾਤ ਜਿਹੜੀ ਹੈ ਉਹ ਵਾਪਰੇਗੀ। ਤਾਂ ਬੇਹੱਦ ਮੰਦਭਾਗਾ ਇਹ ਅ, ਜਿਹੜਾ ਅ, ਘਟਨਾ ਹੈ ਉਹ ਵਾਪਰੀ ਹੈ ਨੌਜਵਾਨ ਦੇ ਨਾਲ ਜਿਮ ਲਾਉਂਦਾ ਹੈ, ਕਿਉਂਕਿ ਅੱਜ ਕੱਲ ਫਿਟਨੈਸ ਫਰੀਕ ਬਹੁਤ ਸਾਰੇ ਮੁੰਡੇ, ਨੌਜਵਾਨ ਕੁੜੀਆਂ ਨੇ ਜਿਹੜੀਆਂ ਕਿ ਰੂਟੀਨ ਦੇ ਵਿੱਚ ਸਵੇਰੇ ਤੇ ਸ਼ਾਮ ਜਿਮ ਲਾਉਂਦੇ ਆ। ਨੌਜਵਾਨ ਮੁੰਡੇ ਵੀ ਆ, ਕੁੜੀਆਂ ਵੀ ਆ, ਜਿਨ੍ਹਾਂ ਨੂੰ ਹੁਣ ਬਹੁਤ ਆਪਣੀ ਫਿਟਨੈਸ ਦੇ ਨਾਲ ਪਿਆਰ ਹੈ, ਤਾਂ ਉਹ ਚਾਹੁੰਦੇ ਆ ਕਿ ਅਸੀਂ ਚੰਗਾ ਦਿਖੀਏ, ਅ, ਅਸੀਂ ਚੰਗਾ ਖਾਈਏ, ਐਕਸਰਸਾਈਜ਼ ਕਰੀਏ, ਆਪਣੀ ਬਾਡੀ ਨੂੰ ਫਿਟ ਰੱਖੀਏ। ਬਹੁਤ ਸਾਰੇ ਨੌਜਵਾਨ ਨੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਜਿਮ ਦੇ ਬਹੁਤ ਸ਼ੌਕੀਨ ਨੇ, ਵੇਟ ਮਾਰਨ ਦੇ ਬਹੁਤ ਸ਼ੌਕੀਨ ਹੈ, ਚਾਹੇ ਉਹ ਮੁੰਡੇ ਹੋਣ ਤੇ ਚਾਹੇ ਕੁੜੀਆਂ। ਪਰ ਆਹ ਤਸਵੀਰ, ਜਿਮ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨੌਜਵਾਨ ਆਪਣੀ ਐਕਸਰਸਾਈਜ਼ ਕਰ ਰਿਹਾ ਸੀ ਤਾਂ ਐਕਸਰਸਾਈਜ਼ ਕਰਦੇ ਹੋਏ ਨੂੰ ਹੀ ਹਾਰਟ ਅਟੈਕ ਆਇਆ ਹੈ ਔਰ ਡਾਕਟਰ ਤੱਕ ਵੀ ਅ, ਲਿਜਾਣ ਤੋਂ ਪਹਿਲਾਂ ਹੀ ਉਸਨੇ ਅ, ਜਿਹੜੇ ਆਪਣੇ ਸਾਹ ਉਹ ਛੱਡ ਦਿੱਤੇ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਹਾਲਾਂਕਿ ਜਿੰਨੇ ਵੀ ਆਸ-ਪਾਸ ਨੌਜਵਾਨ ਮੁੰਡੇ ਕੁੜੀਆਂ ਜਿਮ ਕਰ ਰਹੇ ਸੀਗੇ, ਉਹ ਤੁਰੰਤ ਭੱਜ ਕੇ ਤੇ ਉਹਦੇ ਕੋਲ ਆਉਂਦੇ ਆ, ਆ, ਉਹਨੂੰ ਸੀਪੀਆਰ ਦੇਣ ਦੀ ਵੀ ਕੋਸ਼ਿਸ਼ ਕਰਦੇ ਆ, ਪਰ ਇੰਨੇ ਚਿਰ ਨੂੰ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। GYM ਦੇ ਵਿੱਚ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅ, ਬੇਹੱਦ ਮੰਦਭਾਗਾ ਇਹ ਹਾਦਸਾ ਜਿਹੜਾ ਇਸ ਨੌਜਵਾਨ ਦੇ ਨਾਲ ਵਾਪਰਿਆ ਹੈ। ਰੂਟੀਨ ਦੇ ਵਿੱਚ ਜਿਵੇਂ GYM ਲਾਉਂਦਾ ਸੀਗਾ, ਉਵੇਂ ਹੀ GYM ਲਾਉਣ ਦੇ ਵਾਸਤੇ ਪਹੁੰਚਿਆ ਸੀ, ਪਰ ਉੱਥੇ ਅ, ਇਸ ਦੇ ਨਾਲ ਹੋਰ ਹੀ।